ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਕਾਫੀ ਦਿਨਾਂ ਤੋਂ ਤੁਹਾਡੀ ਵੀ ਡਿਮਾਂਡ ਆ ਰਹੀ ਸੀ ਤੇ ਸਾਨੂੰ ਵੀ ਐ ਸੀਗਾ ਵੀ ਕਦੋਂ ਆਪਾਂ ਸੂਟ ਕਲੈਕਸ਼ਨ ਵਲੌਗ ਬਣਾਈਏ ਹਨਾ, ਤੇ ਆਪਣੇ ਜਿਹੜੇ ਗਰਮੀਆਂ ਵਾਲੇ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਂਦੇ ਤੇ ਸੋਹਣੀਆਂ ਸੋਹਣੀਆਂ ਲੈਸਾਂ ਲਾ ਕੇ ਤਿਆਰ ਕਰਾਏ ਆ ਤੇ ਤੁਹਾਨੂੰ ਦਿਖਾ ਕੇ ਹਨਾ, ਤੇ ਆਪ ਵੀ ਉਹੀ ਗੱਲ ਸਾਡੇ ਕੋਲੇ ਜਦੋਂ ਆਉਣਗੇ ਫਿਰ ਆਪ ਵੀ ਉਹੀ ਦੇਖਾਂਗੇ ਹਨਾ। ਤੇ ਕੋਈ ਕੁ ਆਪਾਂ ਥੋੜਾ ਜਿਹਾ ਤਾਜ਼ਾ ਵਤਨ ਕਰਕੇ ਆਪਣੇ ਜਿਹੜਾ ਵਲੌਗ ਡਿਲੇ ਹੋ ਗਿਆ ਸੀ, ਕਿਉਂਕਿ ਟੇਲਰ ਨੂੰ ਫੋਨ ਦਿੱਤੇ ਹੋਏ ਸੀਗੇ, ਮੈਂ ਕਿਹਾ ਟੇਲਰ ਨੂੰ ਸੂਟ ਦਿੱਤੇ ਹੋਏ ਸੀ ਸਟਿਚ ਕਰਨੇ, ਤੇ ਜਿੰਨਾ ਟਾਈਮ ਆਪਾਂ ਦੀ ਨੂੰ ਫੋਨ ਕਰਕੇ ਯਾਦ ਨਹੀਂ ਕਰਾਉਂਦੇ ਵੀ ਸਾਡਾ ਆਹ ਸੂਟ ਰਹਿੰਦਾ, ਆਹ ਸੂਟ ਰਹਿੰਦਾ, ਉਹਨਾਂ ਚਿਰ ਉਹ ਸਟਿਚ ਕਰਕੇ ਸਾਨੂੰ ਨਹੀਂ ਦਿੰਦੇ। ਤਾਂ ਕਰਕੇ ਉਹ ਤਾਜ਼ੇ ਵਿੱਚ ਬਿਜ਼ੀ ਹੋ ਗਏ ਤੇ ਸਾਡੇ ਤੋਂ ਫੋਨ ਹੀ ਨਹੀਂ ਹੋਇਆ। ਤੇ ਹੁਣ ਫਿਰ ਅਸੀਂ ਉਹਨਾਂ ਨੂੰ ਫੋਨ ਕਰ ਕਰਕੇ, ਜਿਹੜੀ ਮੇਰੀ ਇੱਕ ਸ਼ਰਟ ਸੀ ਨਾ, ਆਹ ਵਾਲੀ ਸ਼ਰਟ ਦਾ ਬਹੁਤ ਪੰਗਾ ਸੀਗਾ। ਕੱਲ ਮੈਂ ਭੇਜੀ ਸੀਗੀ, ਥੋੜੀ ਜਿਹੀ ਇਹਦੇ 'ਚ ਮਾੜੀ ਮੋਟੀ ਗਲਤੀ ਜਿਹੀ ਆ ਗਈ ਸੀ। ਫਿਰ ਮੈਂ ਸੋਚਿਆ ਵੀ ਇਹ ਵੀ ਹੁਣ ਕਾਹਨੂੰ ਰੱਖਣੀ ਆ ਨਾ, ਕੱਲੀ ਸ਼ਰਟ ਰਹਿ ਜੂਗੀ। ਮੈਂ ਕਿਹਾ ਇਹ ਵੀ ਦਿਖਾਉਣੀ ਆ ਵਲੌਗ 'ਚ। ਤੇ ਫਿਰ ਮਾਰਨਿੰਗ ਆਂਟੀ ਅੱਗੇ ਫੜ ਕੇ ਲਿਆਏ, ਜਦੋਂ ਫੜ ਕੇ ਲਿਆਏ ਫਿਰ ਉਹਦੀ ਅਸੀਂ ਸੋਚਿਆ ਵੀ ਹੁਣ ਆਪਾਂ ਵਲੌਗ ਜਿਹੜਾ ਹੈਗਾ ਸ਼ੂਟ ਕਰ ਲਈਏ। ਹੁਣ ਇਹਦੇ ਚੋਂ ਕੋਈ ਇੱਕ ਸੂਟ ਹੈਗੇ ਜਮਾ ਮੇਰੇ ਤੇ ਮਨਿੰਦਰ ਦੇ ਹੈਗੇ ਆ ਡਿਟੋ, ਕੋਈ ਉਹਨਾਂ 'ਚ ਫਰਕ ਨਹੀਂ, 19 21 ਫਰਕ ਵੀ ਨਹੀਂ ਹੈਗਾ। ਕਈ ਵਾਰੀ ਤਾਂ ਕੋਈ ਦੁਪੱਟਿਆਂ 'ਚ ਫਰਕ ਰਹਿ ਜਾਂਦਾ ਹਨਾ, ਜਿਵੇਂ ਸਾਡੇ ਬਲੈਕ ਸੂਟ ਸੀਗੇ, ਅਮਨਿੰਦਰ ਦੇ ਪਹੁੰਚੇ ਤੇ ਲੈਸ ਲਵਾ ਲਈ ਸੀਗੀ, ਬਟ ਮੇਰੇ ਲੈਸ ਨਹੀਂ ਸੀ ਲੱਗੀ। ਬਟ ਜਿਹੜੇ ਹੁਣ ਆਪਣੇ ਸੇਮ ਸੂਟ ਆ ਉਹਨਾਂ 'ਚ ਕੋਈ ਡਿਫਰੈਂਸ ਨਹੀਂ ਹੈਗਾ, ਠੀਕ ਹੈ।
ਸੇਮ ਸੇਮ।
ਤੇ ਸਭ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ ਜਿਹੜੇ ਸਟਿਚ ਕਰਾਏ ਨੂੰ ਇੱਕ ਸਾਲ ਹੋ ਗਿਆ ਤੇ ਹਜੇ ਤੱਕ ਉਹ ਵਿਚਾਰੇ ਦੀ ਸੈਂਦ ਨਹੀਂ ਆਈ। ਅਮਨਿੰਦਰ ਮੈਨੂੰ ਕਹਿੰਦੀ ਇਹ ਸੂਟ ਮੈਂ ਉਦੋਂ ਹੀ ਲੈ ਤਾਂ ਲਿਆ ਸੀ, ਹੁਣ ਮੈਂ ਪਾ ਕੇ ਕਿੱਥੇ ਜਾਊਂਗੀ? ਮੈਂ ਕੋਈ ਨਹੀਂ, ਪਾ ਲਾਂਗੇ, ਸਭ ਰੱਖ। ਤੇ ਅਮਨਿੰਦਰ ਦਾ ਉਹ ਸੂਟ ਆ ਇਹਦੇ ਨਾਲ ਹੈਗਾ ਹੈ, ਦੇਖਿਆ ਵੇ ਤੁਸੀਂ ਇਹ ਉਦੋਂ ਲਿੱਤਾ ਸੀਗਾ, ਕਦੋਂ ਸੀਗਾ ਅੰਦਰ?
ਇਹ ਕਈਆਂ ਨੇ ਤਾਂ ਦੇਖਿਆ ਹੋਊਗਾ। ਭਾਬੀ ਦੇ ਵਰਤਾਂ ਦੇ ਕੱਪੜੇ ਆਏ ਸੀ ਜਦੋਂ, ਉਹਨਾਂ 'ਚ ਸੀਗਾ।
ਉਦੋਂ ਦਾ ਸੂਟ ਹੈ ਇਹ। ਇਹਦੇ ਨਾਲ ਮਸਲੀਨ ਦਾ ਦੁਪੱਟਾ ਤੇ ਆਹ ਸ਼ਰਟ ਇਹਨੇ ਲਾਈਨਿੰਗ ਲਾ ਕੇ ਸਟਿਚ ਕਰਾਈ ਸੀਗੀ। ਆ ਦੇਖੋ, ਆਹ ਸਲਵਾਰ ਆ ਤੇ ਆਹ ਇਹਦੀ ਹੈਗੀ ਆ ਸ਼ਰਟ।
ਸਲਵਾਰ ਵੀ।
ਮਤਲਬ ਜਮਾ ਸੋਬਰ ਜਿਹਾ ਸੂਟ ਆ ਹਨਾ ਵੀ ਹੈਗਾ। ਤੇ ਪਰ ਹੁਣ ਇਹ ਅਮਨਿੰਦਰ ਸੋਚ ਰਹੀ ਹੈ ਵੀ ਮੈਂ ਪਾਵਾਂ ਕਦੋਂ, ਕਿੱਥੇ ਪਾਇਆ ਜਾਊਗਾ ਇਹ। ਚਲੋ ਕੋਈ ਨਹੀਂ, ਇਹ ਵੀ ਇਹਨੂੰ ਪ੍ਰੋਗਰਾਮ ਲੈ ਆਵਾਂਗੇ ਆਪਾਂ, ਫਿਰ ਇਹਦੇ ਆ ਸੂਟ ਪਵਾਵਾਂਗੇ।
ਹੁਣ ਮੈਂ ਪਾ ਹੀ ਜਾਣਾ ਕਿਤੇ ਨਾ ਕਿਤੇ ਗਈ ਤਾਂ।
ਅਮਨਿੰਦਰ ਮੈਨੂੰ ਹੁਣ ਪਤਾ ਠੀਕ ਹੈ, ਮੈਨੂੰ ਆਂਦੀ ਨਾ ਸੂਟ ਸਾਰੇ ਕੱਢ ਤੇ ਲਈ ਆ, ਆਪਦੀ ਸੈਟਿੰਗ ਕਰਕੇ ਰੱਖੀ। ਮੈਂ ਕੋਈ ਨਹੀਂ, ਮੈਨੂੰ ਵਲੌਗ ਬਣਾ ਲੈਣ ਦੇ, ਸਾਰੇ ਦੀ ਸੈਟਿੰਗ ਵੀ ਕਰਕੇ ਰੱਖ ਦੂੰਗੀ।
ਨਹੀਂ, ਉਹ ਤਾਂ ਮੈਂ ਦੂਜਿਆਂ ਦੀ ਕਹਿੰਦੀ ਸੀ ਜਿਹੜੇ ਸੇਮ ਆ, ਮੈਂ ਕਿਹਾ ਉਹ ਰਲ ਜਾਂਦੇ ਆ, ਉਹ ਫਿਰ ਸਲਵਾਰ ਦਾ ਨਹੀਂ ਪਤਾ ਲੱਗਦਾ, ਵੀਰਪਾਲ ਦੀ ਮੇਰੇ ਨਾਲ ਪਈ ਹੁੰਦੀ ਆ।
ਅੱਛਾ ਹਾਂ, ਉਹ ਕਈ ਵਾਰੀ ਚਲੋ ਕੋਈ ਨਹੀਂ। ਆਹ ਸੀਗਾ ਸਭ ਤੋਂ ਫਸਟ ਸੂਟ ਜਿਹੜਾ ਅਮਨਿੰਦਰ ਨੂੰ ਸਵਾਏ ਨੂੰ ਹੋ ਗਿਆ ਸਾਲ, ਠੀਕ ਹੈ। ਉਸ ਤੋਂ ਬਾਅਦ ਆਪਣੇ ਆਹ ਸੂਟ ਜਿੰਨੇ ਸਾਰਿਆਂ ਨੂੰ ਇੰਨੇ ਕੁ ਜ਼ਿਆਦੇ ਪਸੰਦ ਆਏ ਆਪਣੇ ਆਹ ਸੂਟ, ਅੰਦਰ ਕਿੰਨੇ ਕਮੈਂਟ ਆਏ ਸੀਗੇ, ਮੈਸੇਜ ਵੀ ਬਹੁਤ ਆਏ।
ਹੂੰ, ਬਹੁਤ ਆਏ।
ਤੇ ਤੁਹਾਨੂੰ ਪਤਾ ਵੀ ਇਹ ਸੂਟ ਵੀ ਸਾਨੂੰ ਲਾਸਟ ਈਅਰ ਡੈਡੀ ਨੇ ਲੈ ਕੇ ਦਿੱਤੇ ਸੀ। ਅਮਨਿੰਦਰ ਡੈਡੀ ਨੂੰ ਅਸੀਂ ਆਖਿਆ ਡੈਡੀ ਸੂਟ ਲੈ ਲਈਏ, ਹਾਂ ਡੈਡੀ ਕਹਿੰਦੇ ਕਿਉਂ ਸਰਦਾ ਨਹੀਂ?
ਜਦੋਂ ਦੀਵਾਲੀ ਦੇ ਕੱਪੜੇ ਲੈਂਦੇ ਹੁੰਦੇ ਉਦੋਂ।
ਅਸੀਂ ਕਿ ਨਹੀਂ ਸਰਦਾ, ਚੱਲ ਕਹਿੰਦੇ ਲੈ ਲਓ। ਤੇ ਅਸੀਂ ਲੈ ਕੇ ਉਦੋਂ ਰੱਖ ਲਏ। ਫਿਰ ਸਾਨੂੰ ਆਏ ਸੀ ਸਰਦੀਆਂ 'ਚ ਤੁਹਾਨੂੰ ਪਤਾ ਅਸੀਂ ਧੋ ਕੇ ਰੱਖ ਲਏ ਸੀ, ਸਟਿਚ ਕਰਾਉਣੇ ਆ। ਆਂਟੀ ਕਹਿੰਦੀ ਗਰਮ ਦਾ ਚੜ੍ਹ ਲੈਣ ਦਿਓ, ਜਦੋਂ ਮਾੜਾ ਜਿਹਾ ਗਰਮੀਆਂ ਸ਼ੁਰੂ ਹੋਊਗਾ ਉਹਦੀ ਅਸੀਂ ਧੋ ਕੇ ਸਟਿਚ ਕਰਾਉਣੇ ਦੇ ਦੇ। ਤੇ ਇਹਦੇ ਤੇ ਸੂਟ ਤੇ ਦੇਖੋ ਐਂ ਕਰਕੇ ਆਪਾਂ ਲੈਸ ਲਵਾਈ ਸੀ ਇੱਥੇ, ਤੇ ਇੱਕ ਇਹਦੇ ਲੈਸ ਲੱਗੀ ਵੀ ਆ ਦੇਖੋ ਇੱਥੇ ਅੰਦਰ, ਇੱਥੇ ਕਰ ਕੋਲੇ ਕਰਕੇ ਦਿਖਾ ਦੇ। ਇੱਥੇ ਬਲ ਪਵਾ ਕੇ ਕਾਫ ਵਾਲੀ ਬਾਂਹ ਬਣਾਈ ਸੀ ਤੇ ਇੱਕ ਆਪਾਂ ਇੱਥੇ ਬਲ ਪਵਾਏ ਮੋਢੇ ਤੇ, ਠੀਕ ਹੈ।
ਮੋਢੇ ਤੇ।
ਤੇ ਇਹਦੇ ਵਾਸਤੇ ਆਪਾਂ ਨਿੱਕੀ ਨਿੱਕੀ ਜਿਹੀ ਲੈਸ ਲਵਾਈ ਸੀਗੀ ਤੇ ਇਹ ਸੂਟ ਇੰਨੇ ਕੁ ਜ਼ਿਆਦਾ ਵਧੀਆ ਲੱਗੇ ਸਾਨੂੰ ਵੀ, ਤੇ ਇਹਦੀਆਂ ਵੀਡੀਓਜ਼ ਵੀ ਇੰਨੀਆਂ ਜ਼ਿਆਦਾ ਵਧੀਆ ਬਣੀਆਂ ਸੀਗੀਆਂ, ਮੈਨੂੰ ਤਾਂ ਬਾਹਲਾ ਚੇਤੇ ਆਉਂਦਾ, ਮੈਂ ਬਹੁਤ ਵੀਡੀਓਜ਼ ਪਾਉਣੀ ਹੁੰਦੀ ਇਹਦੀਆਂ, ਤੁਸੀਂ ਦੇਖਿਆ ਹੋਵੇ ਤਾਂ। ਤੇ ਉਹ ਆਪਣੇ ਟੇਲਰ ਹੈਗੇ ਕਾਰੀਗਰੀ ਕਰਦੇ ਆ, ਜਦੋਂ ਉਹ ਕਹਿੰਦੇ ਮੇਰੇ ਕੋਲ ਥੋੜੀ ਲੈਸ ਬਚ ਗਈ, ਮੈਂ ਕਿਹਾ ਚੱਲ ਪਹੁੰਚੇਗਾ ਨੂੰ ਸੁੰਨੇ ਰੱਖਣੇ, ਪਹੁੰਚੇ ਤੇ ਵੀ ਲਾਈ ਜਾਣੇ, ਹਨਾ। ਆਹ ਹੋ ਗਿਆ ਆਪਣੇ ਸੈਕਿੰਡ ਸੂਟ ਤੇ ਇਹਦੇ ਨਾਲ ਦਾ ਪਲੇਨ ਦੁਪੱਟਾ। ਹੁਣ ਮੇਰਾ ਸੂਟ ਤਾਂ ਕੀ ਖੋਲ ਕੇ ਦਿਖਾਉਣਾ, ਸੇਮ ਸੇਮ ਹੀ ਹੈ, ਠੀਕ ਹੈ।
ਸੇਮ ਸੇਮ ਹੀ ਹੈ।
ਆਹ ਹੋ ਗਿਆ ਆਪਣੇ ਦੋ ਸੂਟ, ਠੀਕ ਹੈ। ਉਸ ਤੋਂ ਬਾਅਦ ਆਪਾਂ ਜਿਹੜਾ ਸੂਟ ਹਜੇ ਤੱਕ ਆਪਾਂ
ਵੇਅਰ ਨਹੀਂ ਕੀਤਾ।
ਇਹ ਸੀਗੇ ਆਪਣੇ ਇੱਥੋਂ ਆਪਾਂ ਮੰਡੀੋਂ ਲਿਆਂਦੇ ਸੀ ਸੂਟ, ਤੇ ਇੰਨੇ ਕੁ ਜ਼ਿਆਦੇ ਸੋਹਣੇ ਲੱਗਦੇ, ਇੰਨਾ ਕੁ ਜ਼ਿਆਦੇ ਸੌਫਟ ਕੱਪੜਾ ਇਹਦਾ। ਤੇ ਇਹਦੇ ਤੇ ਥੋੜੀ ਜਿਹੀ ਅਸੀਂ ਕਾਰਾਗਰੀ ਕਰਾਈ ਆ, ਉਹ ਮੈਂ ਤੁਹਾਨੂੰ ਕਾਰਾਗਰੀ ਦਿਖਾਉਣੀ ਆ। ਇਹਦੇ ਤੇ ਅਸੀਂ ਡਬਲ ਐਂ ਕਰਕੇ ਲੈਸ ਲਵਾਈ ਆ, ਠੀਕ ਹੈ। ਨਾਲ ਦੇ ਕਲਰ ਦੀ ਅਸੀਂ ਲਵਾਈ ਆ ਪਾਈਪਿੰਗ, ਗਲੇ ਤੇ ਦੇਖੋ ਪਾਈਪਿੰਗ ਲਵਾ ਕੇ ਅਸੀਂ ਲਵਾਈ ਆ ਬਟਨ। ਤੇ ਜਿਹੜੀਆਂ ਇਹਦੀਆਂ ਬਾਜੂ ਨੇ ਉਹ ਆਪਾਂ ਸੇਮ ਆਪਣੇ ਜਿਹੜੇ ਦੂਸਰਾ ਪਹਿਲਾਂ ਸੂਟ ਦਿਖਾਇਆ ਸੀ ਨਾ ਤੁਹਾਨੂੰ, ਉਹਦੇ ਨਾਲ ਦੀਆਂ ਬਣਵਾਈਆਂ ਨੇ। ਲੈਸ ਲਵਾ ਕੇ ਇੱਥੇ ਪਾਈਪਿੰਗ ਕਢਾ ਕੇ ਟੇਲਰ ਦਾ ਅਸੀਂ ਸਿਰ ਤਾਂ ਬਹੁਤ ਖਾਂਦੀਆਂ ਹੁੰਦੀਆਂ। ਮੈਂ ਕਿਹਾ ਨਾਲ, ਉਹ ਕਹਿੰਦੇ ਨਾਲ ਪਾਈਪਿੰਗ ਨੇ ਨਿਕਲਣੀ ਨਹੀਂ ਐ, ਵਧੀਆ ਲੱਗਣੀ। ਮੈਂ ਤੁਸੀਂ ਕੱਢ ਦਿਓ ਵਧੀਆ ਤਾਂ ਅਸੀਂ ਆਪੇ ਲਵਾ ਲਾਂਗੇ।
ਦੀ ਉਹ ਜਾਣ ਕੇ ਛੇੜਨ ਲੱਗ ਗਈ ਵੀਰਪਾਲ ਨੂੰ, ਕਹਿੰਦੇ ਜਲੂਸ ਕਢਾਏਂਗੀ, ਹਟਦੀ ਨਹੀਂ।
ਮੈਨੂੰ ਤਾਂ ਬਾਹਲਾ ਛੱਡਦੇ, ਮੈਂ ਕਿਹਾ ਮੈਂ ਤਾਂ ਕਢਾਉਂਗੀ ਹਾਂ। ਤੇ ਆਹ ਦੇਖੋ ਇੱਥੇ ਵੀ ਆਪਾਂ ਬਲ ਪਵਾਏ ਆ। ਤੇ ਸੋਹਣੀ ਆਪਾਂ ਤੁਹਾਨੂੰ ਹਨਾ ਸੂਟ ਆ ਜਿਹੜੇ ਪਾ ਕੇ ਤੁਹਾਨੂੰ ਦਿਖਾਵਾਂਗੇ ਹਨਾ। ਤੇ ਆਹ ਵੈਸੇ ਮੈਂ ਹੁਣ ਅਮਨਿੰਦਰ ਦੇ ਸੂਟ ਖੋਲੀ ਜਾਂਦੀ ਆਪਦੀਆਂ ਤੇ ਉਹ ਰੱਖ।
ਮਰਵਾਉਣੀਆਂ ਤਾਂ ਇੱਥੋਂ ਹੀ ਆ ਮੈਂ।
ਤੇ ਆਹ ਆਪਣੀ ਹੈਗੀ ਆ ਬਾਟਮ ਸਲਵਾਰ, ਬਸ ਇਹਦੀ ਸਿੰਪਲ ਹੀ ਆ, ਇਹਦੇ ਤੇ ਕੁਛ ਨਹੀਂ।
ਇੱਥੇ ਕੁਛ ਨਹੀਂ ਕਰਾਇਆ।
ਤੇ ਤੁਹਾਨੂੰ ਪਤਾ ਅਸੀਂ ਜਦੋਂ ਦੁਪੱਟਾ ਕਲਰ ਕਰਵਾਉਣ ਦੇ ਗਈਆਂ ਸੀ ਨਾ, ਤੇ ਅਮਨਿੰਦਰ ਨੇ ਆਪਣੇ ਅੰਕਲ ਨੂੰ ਕਿਹਾ ਸੀਗਾ ਵੀ ਬਲੂ ਕਲਰ ਤੇ ਪੈਰਟ ਕਲਰ ਪਾ ਦਿਓ ਤੁਸੀਂ, ਵੀ ਪੈਰਟ ਕਲਰ ਦੀ ਲੈਸ ਸੀਗੀ।
ਕਿਉਂਕਿ ਵੀ ਲੈਸ ਵੀ ਉਹੀ ਸੀਗੀ।
ਪਰ ਤੁਹਾਨੂੰ ਪਤਾ ਵੀ ਉਹਨਾਂ ਨੂੰ ਪਤਾ ਅੰਕਲ ਨੂੰ ਵੀ ਇਹ ਥੋੜਾ ਜਿਹਾ ਕਾਰੀਗਰੀ ਜ਼ਿਆਦਾ ਕਰਾ ਦਿੰਦੇ। ਅੰਕਲ ਕਹਿੰਦੇ ਸਾਨੂੰ ਤੇ ਅੰਕਲ ਛੱਡਣਾ, ਅੰਕਲ ਨੇ ਆ ਵੀ ਪਾਤਾ।
ਉਹਨਾਂ ਨੇ ਉਹ ਵੀ ਪਤਾ।
ਆ ਦੇਖੋ ਆਪਾਂ ਇਹਦਾ ਆਹ ਵਾਲਾ ਦੁਪੱਟਾ ਕਲਰ ਕਰਵਾਇਆ, ਠੀਕ ਹੈ। ਇਹਨੂੰ ਰੱਖੀਏ ਸਾਈਡ ਤੇ। ਤੇ ਹੁਣ ਆਈਏ ਅਮਨਿੰਦਰ ਦੇ ਵਰਕ ਵਾਲੇ ਸੂਟ ਪਿੱਛੇ ਇੰਨੀ ਸਾਡੀ ਜਿਹੜੇ ਤੁਸੀਂ ਦੱਸਿਆ ਵੀ ਹੋਣਾ ਕਮੈਂਟ ਅੰਦਰ ਹਨਾ, ਵਲੌਗ 'ਚ ਦੱਸਿਆ ਸੀ ਆਪਾਂ ਵੀ
ਹੂੰ, ਡਾਈ ਪਿੱਛੇ ਲੜਾਈ ਹੋ ਗਈ ਸੀ।
ਚੁੰਨੀ ਗ੍ਰੇ ਕਲਰ ਦੀ ਕਰਤੀ ਸੀ ਉਹਨੇ,
ਆਹ ਚੁੰਨੀ ਆ, ਆਹ ਸੂਟ ਆ ਤੇ ਇਹਨੂੰ ਗ੍ਰੇ ਕਲਰ ਦੀ ਕਰਤੀ ਸੀ, ਦੇਖ ਲਓ।
ਇਹਨੂੰ ਗ੍ਰੇ ਕਲਰ ਦੀ ਕਰਤੀ ਉਹਨੇ।
ਤੇ ਫਿਰ ਮੈਂ ਪਾਵਾਂ ਕਿਵੇਂ ਇਹਨੂੰ, ਲਾਵਾਂ ਕਿਵੇਂ?
ਤੇ ਹੁਣ ਤੁਹਾਨੂੰ ਮੈਂ ਸੂਟ ਦਿਖਾਉਣੀ ਆ, ਇੰਨਾ ਸੋਹਣਾ ਕੱਪੜਾ ਇਹਦਾ, ਪਰ ਹਜੇ ਸੈਂਤ ਨਹੀਂ ਆਈ ਸਾਨੂੰ ਪਾਉਣ ਦੀ। ਤੇ ਆ ਦੇਖੋ ਇਹਦੇ ਤੇ ਵਰਕ ਕਰਾਇਆ ਆਪਾਂ ਆਹ ਵਾਲਾ ਵਰਕ ਕਰਾ ਕੇ, ਤੇ ਆਪਾਂ ਨਾਲ ਦੀ ਲੈਸ ਲਵਾਈ ਔਰਗੈਂਜ਼ਾ ਦੀ।
ਹੂੰ।
ਤੇ ਆਈ ਆਪਾਂ ਜਿਹੜੀਆਂ ਬਾਜੂ ਆ ਇਹਦੀਆਂ ਪਾਕਿਸਤਾਨੀ ਬਣਵਾਈਆਂ ਨੇ ਤੇ ਔਰਗੈਂਜ਼ਾ ਦੀ ਲੈਸ ਲਵਾਈ ਇਹਦੇ ਤੇ।
ਬਾਜੂ ਤੋਂ ਥੋੜਾ ਫਰਕ ਹੈ।
ਹਾਂ ਇਹਦੇ ਥੋੜਾ ਵਰਕ ਵੱਜਦੇ ਤੇ ਉਵੇਂ ਨੈਕ ਤੇ ਲਾਤੀ।
ਥੋੜੀ ਜਿਹੀ ਲੈਸ ਬਚ ਗਈ ਸੀ, ਦੀ ਨੇ ਗਲੇ ਤੇ ਲਾਤੀ।
ਉਹ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਡੇ ਆਪਣੇ ਜਿਹੜੇ ਦੀ ਆ ਉਹ ਕਾਰਾਗਰੀ ਕਰ ਦਿੰਦੇ ਆ ਸਾਨੂੰ ਇਹ ਜੀ। ਤੇ ਤੁਹਾਨੂੰ ਪਤਾ ਦੇਖੋ ਆ ਦੇਖੋ ਇਹਦੇ ਨਾਲ ਦਾ ਹੀ ਆਪਣਾ ਹੈਗਾ ਦੁਪੱਟਾ। ਦੁਪੱਟੇ 'ਚ ਵੈਸੇ ਉਹੀ ਦੋ ਤਿੰਨ ਕਲਰ ਜਿਹੜੇ ਆਪਣੇ ਜ਼ਿਆਦਾ, ਮੈਂ ਇਕੱਲਾ ਸਕਾਈ ਨਹੀਂ ਪਵਾਇਆ, ਬਾਕੀ ਸਾਰੇ ਕਲਰ ਪਵਾਏ ਨੇ।
ਉਹ ਕਹਿੰਦੇ ਸਕਾਈ ਫੇਂਟ ਹੋ ਜਾਂਦਾ ਥੋੜਾ ਜਿਹਾ।
ਤੇ ਬਾਟਮ ਦੇ ਇਹਦੇ ਵਰਕ ਹੈ ਨਹੀਂ ਸੀਗਾ, ਤਾਂ ਕਰਕੇ ਜਿਹੜੀ ਪਹੁੰਚਾਂ ਤੇ ਆਪਾਂ ਲੈਸ ਲਵਾ ਲਈ। ਤੇ ਸੂਣ ਇਹ ਜਿਹੜੇ ਦੋ ਤਿੰਨ ਸੂਟ ਆਪਣੇ ਹੈਗੇ ਜਿਹੜੇ ਪਾਏ ਨਹੀਂ ਹੈਗੇ, ਇਹ ਆਪਾਂ ਪਾਵਾਂਗੇ ਕੋਈ ਪ੍ਰੋਗਰਾਮ ਆਵੇ। ਗਰਮੀਆਂ 'ਚ ਤੁਹਾਨੂੰ ਪਤਾ ਪ੍ਰੋਗਰਾਮ ਵੀ ਕਿਹੜਾ ਹੁੰਦਾ, ਬਸ ਇੱਕ ਹੀ ਹੁੰਦਾ। ਚਲੋ ਇਹ ਆਪਾਂ ਹੁਣ ਸੂਟ, ਇਹ ਹੈਗਾ ਮਨਿੰਦਰ ਦਾ ਸੂਟ ਤੇ ਇਹ ਹੈ।
ਦੁਪੱਟਾ ਤਾਂ ਦਿਖਾ ਦੇ।
ਇਹਦਾ ਕਲਰ ਕਿੰਨਾ ਸੋਹਣਾ ਕੀਤਾ ਦੁਪੱਟੇ ਦਾ। ਇਹੀ ਦੁਪੱਟੇ ਸੀ ਜਿਹੜੇ ਅਸੀਂ ਬੁਟੀਕ ਤੋਂ ਲਏ ਸੀ।
ਇਹ ਫਿਰ ਜੋਤ ਭਾਬੀ ਲੜ ਕੇ ਕਰਾ ਕੇ ਲਈ ਸਹੀ।
ਹਾਂ, ਜੋਤ ਭਾਬੀ ਨੇ ਕਰਾਇਆ ਇਹ ਸਾਡੇ ਤੋਂ। ਜਦੋਂ ਅਸੀਂ ਕਿਹਾ ਨਾ, ਅਸੀਂ ਉਹਨੂੰ ਆਖਿਆ ਵੀ ਦੁਪੱਟੇ ਦਾ ਕਲਰ ਸਹੀ ਕਰ ਦੇ, ਕਹਿੰਦਾ ਨਾ ਕਿ ਤੁਸੀਂ ਧੋ ਦਿਓ ਤੇ ਇਹ ਲਾਈਟ ਹੋ ਜਾਊਗਾ। ਅਸੀਂ ਜੋਤ ਭਾਬੀ ਨੂੰ ਆਈ ਨੂੰ ਦੱਸਤਾ ਕਿ ਭਾਬੀ ਉੱਥੇ ਕਰਾਉਂਦੇ ਬੁਟੀਕ ਦੇ ਹਨਾ ਜਿਹੜੇ ਦੁਪੱਟੇ ਵਗੈਰਾ ਹੁੰਦੇ ਆ। ਭਾਬੀ ਤੁਸੀਂ ਮੈਨੂੰ ਫੜਾਓ ਦੁਪੱਟੇ ਪਾ ਕੇ। ਜਦੋਂ ਅਸੀਂ ਫੜਾ ਕੇ ਤੇ ਭਾਬੀ ਕਹਿੰਦੀ, ਮੈਂ ਕਿਹਾ ਲਾ ਇਹਨੂੰ ਕਲਰ ਕਰ, ਚਿੱਟੀ ਕਰ ਪਹਿਲਾਂ, ਫਿਰ ਉਸ ਤੋਂ ਬਾਅਦ ਕਲਰ ਕਰ ਫਿਰ।
ਸਾਨੂੰ ਤਾਂ ਕਹਿੰਦਾ ਚਿੱਟੀ ਨਹੀਂ ਹੁੰਦੀ, ਫਿਰ ਕਿਵੇਂ ਹੋ ਗਈ?
ਹਾਂ, ਤੇ ਆਹ ਦੇਖੋ ਕਿੰਨੇ ਸੋਹਣੇ ਕਲਰ ਪਾਤੇ ਹਨਾ, ਜਮਾਂ ਸੂਟ ਨਾ ਡਿਟੋ ਹੀ ਹੋ ਗਈ। ਤੇ ਊਂ ਸਾਨੂੰ ਕਹਿੰਦਾ ਸੀ ਵੀ ਹੋਣੀ ਨਹੀਂ।
ਹੂੰ।
ਚਲੋ ਕੋਈ ਨਹੀਂ, ਇਹਦੀ ਤਹਿ ਮਾਰਦੇ ਆਪਾਂ ਦੁਬਾਰਾ ਫੇਰ। ਤੇ ਉਸ ਤੋਂ ਬਾਅਦ ਆਪਣਾ ਹੈਗਾ ਜੀ, ਨਹੀਂ ਰੱਖਦੀ ਇਹਨੂੰ, ਮੈਂ ਪਾਸੇ ਰੱਖੂੰਗੀ ਸੂਟਾਂ ਨੂੰ।
ਵੀਰਪਾਲ, ਹੁਣ ਇਹਦੇ ਉੱਤੇ ਕੋਈ ਸੂਟ ਨਾ ਰੱਖੀ। ਹਾਂ।
ਤੇ ਆਹ ਫਰੋਕ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਨਹੀਂ ਸੀ ਇਹ ਵਲੌਗਾਂ 'ਚ, ਆਪਾਂ ਲੈ ਕੇ ਕਹਿੰਦੇ ਬਾਟਮ ਲੈ ਕੇ ਆਉਣੀ, ਬਾਟਮ ਲੈ ਕੇ ਆਉਣੀ ਆ, ਇਹਦੇ ਨਾਲ ਬਾਟਮ ਲੈ ਕੇ ਆਉਣੀ ਸੀ ਅਸੀਂ। ਤੇ ਇਹ ਹਜੇ ਪਾਈ ਵੀ ਨਹੀਂ ਅਮਨਿੰਦਰ ਨੇ। ਇਹ ਆਹ ਦੇਖੋ,
ਇਹਦੀ ਫਿਟਿੰਗ ਵੀ ਕਰਾਉਣ ਵਾਲੀ ਆ।
ਬਹੁਤ ਹੀ ਜ਼ਿਆਦਾ ਸੋਹਣੀ ਤੇ ਪਿਆਰੀ ਫਰੋਕ ਆ ਦੇਖੋ। ਉਹ ਇਹ ਅਸੀਂ ਫਰੋਕ ਉਦੋਂ ਲੈਤੀ ਸੀਗੀ ਜਿਹੜੇ ਸਾਡੇ ਮੇਰੇ ਤੇ ਅਮਨਿੰਦਰ ਦੇ ਦੋ ਫਰੋਕ ਪਾਈਆਂ ਹੋਈਆਂ, ਦਿਲਖੁਸ਼ ਦੇ ਬਰਥਡੇ ਤੇ ਪਾਈਆਂ ਸੀਗੀਆਂ ਅਸੀਂ ਹਨਾ। ਤੇ ਉਦੋਂ ਅਮਨਿੰਦਰ ਮੈਂ ਕਿਹਾ ਤੈਨੂੰ ਸੋਹਣੀ ਲੱਗੀ, ਕਹਿੰਦੀ ਹਾਂ ਸੋਹਣੀ ਲੱਗੀ, ਫਿਰ ਇਹਨੇ ਲੈ ਲਈ ਅਕਤੂਬਰ ਦੇ ਵਿੱਚ।
ਅਕਤੂਬਰ ਚ।
ਤੇ ਇਹ ਹਜੇ ਤੱਕ ਵੀਅਰ ਨਹੀਂ ਕੀਤੀ ਜਮਾ ਵੀ। ਤੇ ਸਾਰੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਫਰੋਕ ਤੁਹਾਨੂੰ ਕਿਵੇਂ ਲੱਗੀ। ਸਾਨੂੰ ਦੋਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਸੀਗੀ। ਆਹ ਦੇਖੋ ਇਹਦੇ ਨਾਲ ਦੀ ਆਹ ਬਾਟਮ।
ਉਹ ਰਾਜਸਥਾਨੀਆਂ ਦੇ ਨੀ ਪਾਈ ਹੁੰਦੀ ਡਰੈਸ ਜੀ, ਉਵੇਂ ਲੱਗਦੀ।
ਹਾਂ, ਇਹਦੇ ਨਾਲ ਕੋਈ ਦੁਪੱਟਾ ਨਹੀਂ, ਕੁਛ ਨਹੀਂ, ਆਹ ਬਾਟਮ ਇਹਦੇ ਨਾਲ। ਅਸੀਂ ਉਦੋਂ ਚਿਕਨ ਦੀ ਬਾਟਮ ਲੈਣੀ ਸੀ, ਇਹਦੇ ਨਾਲ ਮਿਲੀ ਹੋਈ ਨਹੀਂ ਸਾਨੂੰ।
ਉਦੋਂ ਮਿਲੀ ਨਹੀਂ ਸਾਨੂੰ।
ਪਤਾ ਕੀ ਸੀ, ਕਲਰ ਥੋੜਾ ਜਿਹਾ ਅਲੱਗ ਮਿਲਦਾ ਸੀ, ਬਟ ਆਹ ਕਲਰ ਸਾਨੂੰ ਮੈਚ ਕਰ ਗਿਆ ਸੀਗਾ। ਤਾਂ ਕਰਕੇ ਅਮਨਿੰਦਰ ਇਹਦੇ ਸਲਵਾਰ ਥੱਲੇ ਲਾਈਨਿੰਗ ਵੀ ਲਵਾਈ ਹੈ ਨਾ, ਆਹ ਲਾਈਨਿੰਗ ਲਵਾ ਕੇ ਤੇ ਆਹ ਫਰੋਕ ਸਟਿਚ ਕਰਾ ਲਈ।
ਹੂੰ।
ਤੇ ਇਹਦੇ ਨਾਲ ਹੀ ਮੈਚ ਕਰਦਾ। ਮੈਂ ਕਿਹਾ ਜਿੱਦਣ ਅਮਨਿੰਦਰ ਨੇ ਆਹ ਫਰੋਕ ਪਾਉਣੀ ਹੈ ਤੇ ਉਦੋਂ ਫਿਰ ਮੈਂ ਵੀ ਮੈਚਿੰਗ ਸੂਟ ਤਾਂ ਪਾਉਣਾ ਹੀ ਹੈ। ਤੇ ਮੈਂ ਤੁਹਾਨੂੰ ਦਿਖਾਉਣੀ ਆ ਉਹ ਮੈਚਿੰਗ ਸੂਟ। ਇਹ ਅੰਦਰ ਕੱਢੀ ਮਾੜਾ ਜਿਹਾ, ਇਹ ਚੱਕ ਕੱਢੀ।
ਕੱਢ ਲਾ।
ਆਹ ਸੀ ਆਪਣਾ ਸੂਟ ਜਿਹੜਾ ਮੈਂ ਆਹ ਫਰੋਕ ਨਾਲ ਪਾਉਣਾ। ਆਹ ਹੈਗੀ ਆਪਣੀ ਬਾਟਮ। ਇਹ ਮੈਂ ਤੁਹਾਨੂੰ ਦਿਖਾਇਆ ਸੀ ਨਾ, ਅੰਦਰ ਦਿਖਾਇਆ ਸੀ ਵਲੌਗ 'ਚ
ਕਿਹੜਾ?
ਆਹ ਵਾਲਾ
ਮਤਲਬ ਕਦੋਂ?
ਆਪਾਂ ਵਲੌਗ 'ਚ ਅਨਸਟਿਚ ਦਿਖਾਇਆ ਸੀ, ਸੌਰੀ ਅਨਸਟਿਚ ਦਿਖਾਇਆ ਸੀਗਾ। ਆਹ ਦੇਖੋ ਬਾਟਮ ਇਹਦੀ ਐ ਵਾਲੀ ਹੈ ਚਿਕਨ ਦੀ। ਤੇ ਉਸ ਤੋਂ ਬਾਅਦ ਇਹਦਾ ਆਹ ਹੈਗਾ ਦੁਪੱਟਾ, ਇਹ ਹੈਗਾ ਗਾ, ਕੀ ਕਹਿੰਦੇ ਹੁੰਦੇ ਉਹਨੂੰ, ਕੋਟਾ ਡੋਰੀ, ਕੋਟਾ ਡੋਰੀ ਦਾ ਦੁਪੱਟਾ।
ਹੂੰ। ਕੱਟੜ ਵੀ।
ਤੇ ਸ਼ਰਟ ਤੇ ਇਹਦੇ ਤੇ ਥੋੜੀ ਜਿਹੀ ਅਸੀਂ ਕਾਰਾਗਰੀ ਕਰਾਈ ਹੈ ਲੈਸ ਨਾਲ। ਇਹ ਆਹ ਦੇਖੋ, ਆਹ ਆਪਾਂ ਜਾਲੀ ਵਾਲੀ ਲੈਸ ਲੈਤੀ ਸੀਗੀ ਤੇ ਇੱਥੇ ਕੱਟ ਪਵਾ ਕੇ ਆਪਾਂ ਲਵਾਈ ਹੈ ਹਨਾ ਲੈਸ। ਜਿਹੜੀ ਆਹ ਸੀਗੀ ਆ ਥੋੜੀ ਬਰੀਕ ਲੈਸ ਲਵਾਈ ਹੈ ਇੱਥੇ। ਗਲਾ ਆਪਣਾ ਆਈ ਬਣਾਇਆ ਚੌਰਸ। ਤੇ ਉਸ ਤੋਂ ਬਾਅਦ ਜਿਹੜੀ ਬਾਜੂ ਤੇ ਮੈਂ ਕਹਿੰਦਾ ਥੋੜੀ ਬਰੀਕ ਲੱਗਦੀ ਹੈ ਲੈਸ, ਜਾਲੀ ਵਾਲੀ ਨਾਲ ਆਪਾਂ ਕੱਟ ਪਵਾ ਕੇ ਆਹ ਲਵਾ ਲਈ ਤੇ ਆਹ ਆਪਾਂ ਫਰੰਟ ਤੇ ਲਵਾ ਲਈ।
ਹੂੰ।
ਇਹ ਆਪਣਾ ਸੂਟ ਹੈਗਾ ਚਿਕਨ ਦਾ ਰੈਡੀ ਹੋਇਆ। ਆਹ ਦੇਖੋ, ਆਹ ਦੁਪੱਟਾ, ਬਾਟਮ ਤੇ ਆਹ ਸ਼ਰਟ। ਤੇ ਇਹ ਜਦੋਂ ਮਨਿੰਦਰ ਨੇ ਆਹ ਸੂਟ ਪਾਉਣਾ ਤੇ ਉਦੋਂ ਫਿਰ ਮੈਂ ਮੈਚ ਕਰਕੇ ਆਹ ਸੂਟ ਪਾਉਣਾ।
ਬੜੀ ਖਰਾਬ ਹੈ।
ਮੈਚਿੰਗਾਂ ਮੈਚਿੰਗ ਵਾਲੀਆਂ ਚੱਲਦੀਆਂ। ਤੁਹਾਨੂੰ ਪਤਾ ਮਨਿੰਦਰ ਇੱਕ ਦਿਨ ਆ ਫਰੋਕ ਪਾ ਵੀ ਲਈ ਸੀ, ਮਨਿੰਦਰ ਨੂੰ ਮੈਂ ਕਿਹਾ ਨਹੀਂ ਪਾਉਣੀ ਇਹ, ਮੈਂ ਕਿਹਾ ਜਿੱਦਣ ਮੈਂ ਆਹ ਸੂਟ ਪਾਇਆ ਉਦੋਂ ਪਾਉਣੀ ਹੈ।
ਉਦਣ ਪਾਈ ਸੀ ਮੈਂ ਜਿੱਦਣ ਪਨ ਫਨ ਜਾਂਦੇ ਸੀਗੇ।
ਹਾਂ, ਉਦੋਂ ਮੈਂ ਕਿਹਾ ਉਦੋਂ ਪਾਉਣੀ ਹੈ।
ਫਿਰ ਮੈਂ ਲਾਤੀ।
ਠੀਕ ਹੈ, ਇੱਕ ਆਹ ਸੂਟ ਹੋ ਗਿਆ ਆਪਣਾ ਤੇ ਇੱਕ ਸੂਟ ਆਹ ਹੋ ਗਿਆ। ਇਹਦੀ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਹਾਣੀ ਕੀ ਸੀਗੀ। ਆਹ ਇਹਦੀ ਚਿਕਨ ਦੀ ਬਾਟਮ ਆ। ਵੈਸੇ ਮੈਂ ਫਸਟ ਟਾਈਮ ਆਹ ਵਾਲੀ ਚਿਕਨ ਦੀ ਹੈ ਨਾ ਬਾਟਮ ਪਾ ਰਹੀ ਹਾਂ ਵੀ ਇਹ ਸਾਰੀ ਚਿਕਨ ਦੀ ਹੋਵੇ। ਇਹ ਤੇ ਆਪਾਂ ਥੱਲੇ ਲੈਸ ਲਵਾਈ ਆ। ਤੇ ਆਹ ਹੈਗਾ ਇਹਦਾ ਦੁਪੱਟਾ, ਇਹ ਇੱਕ ਕਲਰ ਦੀ ਕਰਵਾਇਆ, ਮੈਂ ਕਿਹਾ ਇੱਕ ਕਲਰ ਦਾ ਵੀ ਸੋਹਣਾ ਲੱਗੂਗਾ। ਤੇ ਆਹ ਹੈਗੀ ਇਹਦੀ ਸ਼ਰਟ। ਤੇ ਇਹ ਸ਼ਰਟ ਤਾਂ ਮੈਨੂੰ ਤੇ ਮਨਿੰਦਰ ਨੂੰ ਤਾਂ ਪਹਿਲੀ ਝਲਕ 'ਚ ਹੀ ਇੰਨੀ ਕੁ ਜ਼ਿਆਦਾ ਪਸੰਦ ਆਈ ਸੀਗੀ।
ਹਮ।
ਇਹਦੇ ਤੇ ਆਪਾਂ ਕਾਰਾਗਰੀ ਕੀ ਕਰਾਈ ਆ?
ਇਹ ਵੀ ਅਸੀਂ ਤਾਂ ਸੇਮ ਹੀ ਲੈਣੇ ਸੀ, ਪਰ ਮੈਨੂੰ ਬਣਾਉਣ ਨਹੀਂ ਦਿੰਦੇ ਇਹ ਕੱਪੜੇ।
ਹਾਂ, ਇਹਨੂੰ ਬਣਾਉਣ ਦਿੰਦੇ ਤੇ ਇਹਦੇ ਚੋਂ ਕੱਪੜਾ, ਇਹ ਮੇਰੇ ਸੱਚ ਕੱਪੜਾ ਬਚਿਆ ਹੋਣਾ, ਉਹ ਵੀ ਦੀ ਨੂੰ ਫੋਨ ਕਰਕੇ ਪੁੱਛ ਲੂੰਗੀ।
ਹੂੰ।
ਇਹਦੇ ਤੇ ਨਾ ਮੈਂ ਕੀ ਕੀਤਾ, ਆਹ ਵਾਲੀ ਲੈਸ ਲੈ ਲਈ। ਮੈਂ ਦੀ ਨੂੰ ਆਖਿਆ, ਮੈਂ ਕਿਹਾ ਤੁਸੀਂ ਕੱਟ ਪਾ ਕੇ ਤਾਂ ਡਾਰਕ ਲਾ ਦਿਓ, ਤੇ ਮੈਂ ਕਿਹਾ ਜਿਵੇਂ ਇਹਦੇ ਚ ਆਹ ਲਾਈਟ ਕਲਰ ਆ ਹਨਾ, ਇਹਦੇ ਨਾਲ ਦੀ ਲੈਸ ਲੈ ਲਈ ਮੈਂ। ਮੈਂ ਕਿਹਾ ਨਾ ਵੀ ਆਹ ਇਹਨੂੰ ਵਿਚਾਲੇ ਲਾ ਦਿਓ। ਤੇ ਦੀ ਨੂੰ ਮੈਂ ਕਿਹਾ ਫੋਟੋ ਭੇਜੋ, ਮੈਂ ਸੂਟ ਸਟਿਚ ਕਰਤਾ, ਆਹ ਗਲੇ ਤੇ ਵੀ ਲਵਾਈ ਹੈ ਤੇ ਆਹ ਬਾਹਾਂ ਤੇ ਵੀ ਲਵਾਈ ਹੈ। ਦੀ ਨੂੰ ਮੈਂ ਕਿਹਾ ਮੈਨੂੰ ਫੋਟੋ ਭੇਜੋ, ਦੀ ਸੂਟ ਸਟਿਚ ਕਰਤਾ? ਦੀ ਕਹਿੰਦੇ ਹਾਂ ਕੀਤਾ ਪਿਆ। ਮੈਂ ਕਿਹਾ ਫੋਟੋ ਭੇਜੋ। ਦੀ ਕਹਿੰਦੇ ਤਰਪਾਈ ਵਾਸਤੇ ਗਿਆ। ਮੈਂ ਕਿਹਾ ਚੱਲ ਠੀਕ ਹੈ, ਕੱਲ ਨੂੰ ਭੇਜ ਦਿਓ। ਜਦੋਂ ਦੀ ਨੇ ਮੈਨੂੰ ਫੋਟੋ ਭੇਜੀ, ਜੋ ਮੈਂ ਦੇਖਿਆ, ਮੈਂ ਕਿਹਾ ਜਿਹੜੀ ਚਾਕਾਂ ਤਾਂ ਲਾਉਣੀ ਨਹੀਂ ਸੀਗੀ ਲੈਸ, ਇੱਥੇ ਲਾਉਣੀ ਸੀਗੀ। ਦੀ ਨੇ ਚਾਕਾਂ ਲਾਤੀ।
ਹੂੰ।
ਦੀ ਕਹਿੰਦੇ ਵੀਰਪਾਲ ਗਲਤੀ ਹੋ ਗਈ। ਮੈਂ ਕਿਹਾ ਗਲਤੀ ਨੂੰ ਮਾਫ ਕਰ ਦਿੰਦੇ ਆ, ਪਰ ਮੈਂ ਕਿਹਾ ਸੇਮ ਲੈਸ ਲਿਆ ਕੇ ਜਿਹੜੀ ਵਿਚਾਲੇ ਮੈਂ ਡਿਜ਼ਾਈਨ ਬਣਾਉਣਾ ਸੀ ਉੱਥੇ ਬਣਾ ਆ।
ਹੂੰ।
ਵਧੀਆ ਬਣੀ ਆ ਨਾ।
ਹੂੰ।
ਬਾਕੀ ਸੂਟ ਆਪਾਂ ਜਦੋਂ ਇਹ ਪਾਏ ਉਦੋਂ ਹਨਾ ਸੂਟ ਸਹੀ ਤਾਂ ਉਹਦੇ ਪਤਾ ਲੱਗਦਾ ਹੁੰਦਾ। ਇੱਕ ਆਪਣਾ ਆਹ ਸੂਟ ਆ, ਇਹ ਹੈਗਾ ਮੇਰਾ। ਅਮਨਿੰਦਰ ਦੇ ਹੁਣ ਸੂਟ ਘੱਟ ਆ, ਮੇਰੇ ਜ਼ਿਆਦਾ ਆ।
ਮੈਂ ਤਾਂ ਦੋ ਹੀ ਬਣਵਾਏ ਐ ਐਤਕੀ।
ਹਾਂ, ਅਮਨਿੰਦਰ ਨੇ ਥੋੜੇ ਬਣਾਏ ਆ। ਚਲੋ ਕੋਈ ਨਹੀਂ, ਵੈਸੇ ਤਾਂ ਚੱਲੀ ਜਾਂਦਾ ਰਹਿੰਦਾ। ਆਹ ਸੇਮ ਸੂਟ ਆ ਮੇਰਾ ਤੇ ਅਮਨਿੰਦਰ ਦਾ, ਜਮਾ ਸੇਮ।
ਹੂੰ।
ਤੇ ਇੱਕ ਸੂਟ ਆਹ ਕਾਫੀ, ਇਹ ਆਪਾਂ ਬਠਿੰਡੋਂ ਲੈਤਾ ਸੀਗਾ। ਇਹਦੀ ਬਾਟਮ ਤੇ ਆਪਾਂ ਲੈਸ ਲਵਾਈ ਆ ਥੋੜੀ ਜੀ। ਇਹਦੀ ਜਿਹੜੀ ਲੈਸ ਸੀ ਨਾ, ਸਾਨੂੰ ਮਤਲਬ ਅਣੀ ਪਟੱਕੇ ਹੀ, ਜਿਵੇਂ ਕਹਿੰਦੇ ਨਾ ਅਣੀ ਪਟੱਕੇ, ਜਮਾਂ ਐਗਜ਼ੈਕਟ ਮਿਲ ਗਈ ਜਿਵੇਂ ਦੇ ਫਲਾਵਰ ਸੀ।
ਜਮਾ ਐਗਜ਼ੈਕਟ ਉਹੀ ਉਹੀ ਕਲਰ ਸੂਟ 'ਚ ਹੈ ਤੇ ਉਹੀ ਉਹੀ ਮਸਲੀਨ।
ਮਸਲੀਨ ਦਾ ਦੁਪੱਟਾ, ਮਸਲੀਨ ਦਾ। ਤੇ ਇਹਦੀ ਸ਼ਰਟ ਤੇ ਮੈਂ ਥੋੜੀ ਕਾਰਾਗਰੀ ਕਰਾਈ ਆ। ਦੇਖੋ, ਜਿਹੜੇ ਜਿਹੜੇ ਸ਼ਰਟ ਦੀ, ਜਿਹੜੇ ਜਿਹੜੇ ਸੂਟ ਦੀ ਕਾਰਾਗਰੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਅੰਦਰ ਕਰੋ ਕਰ ਆਪਾਂ ਇੱਥੇ ਲੈਸ ਲਵਾ ਲਈ, ਇੱਥੇ ਲੈਸ ਲਵਾ ਕੇ ਤੇ ਵਿਚਾਲੇ ਆ ਜਿਹੜੀਆਂ ਚੋਣਾਂ ਜਿਹੀਆਂ ਪਵਾ ਲਈਆਂ। ਠੀਕ ਹੈ, ਆਈ ਆਪਾਂ ਆ ਦੇਖੋ, ਆਈ ਚੋਣਾਂ ਆਪਾਂ ਲੈਸ ਲਵਾ ਕੇ ਤੇ ਚੋਣਾਂ ਜਿਹੜੀਆਂ ਆਪਾਂ ਗਲੇ ਤੇ ਪਵਾ ਲਈਆਂ ਤੇ ਉਵੇਂ ਚੋਣਾਂ ਆਪਾਂ ਪਵਾ ਲਈਆਂ ਬਾਜੂ ਤੇ।
ਸੇਮ ਹੀ ਗਲੇ ਤੇ, ਸੇਮ ਹੀ ਬਾਹਾਂ ਤੇ। ਹੂੰ।
ਇਹ ਕਾਰਾਗਰੀ ਕਰਾਈ ਆਪਾਂ ਕੋ ਜਮਾਂ ਡਿਟੋ ਕਲਰ ਹੀ ਮਿਲ ਗਏ ਹਨਾ।
ਇਹਦੀ ਲੈਸ ਜਮਾ ਸੇਮ ਸੀ।
ਕਈ ਕਈ ਵਾਰੀ ਅਣੀ ਉਹੀ ਅਣੀ ਪਟੱਕੇ ਮਿਲਦੇ ਹੁੰਦੇ ਆ। ਚਲੋ ਜੀ, ਇਹ ਸੂਟ ਵੀ ਆਪਣਾ ਹੋ ਗਿਆ ਡਨ।
ਹੁਣ ਆਪਣੀ ਆ ਗਈ ਬਲੈਕ ਐਂਡ ਵਾਈਟ ਦੀ। ਮੈਂ ਆਹ ਸ਼ਰਟ ਮੈਂ ਲੈਂਦੀ ਸੀਗੀ ਬਲੈਕ ਤੇ ਵਾਈਟ ਫਲਾਵਰ ਵਾਲੀ, ਬਟ ਮਨਿੰਦਰ ਮੈਨੂੰ ਕਹਿੰਦੀ ਬਲੈਕ ਵਾਈਟ ਤਾਂ ਚੱਲੀ ਜਾਂਦੀ ਰਹਿੰਦੀ, ਕਹਿੰਦੀ ਆਹ ਡਿਫਰੈਂਟ ਜਿਹੇ ਕਲਰ ਵਾਲੀ ਤੂੰ ਇਹ ਲੈ। ਮੈਂ ਕਿਹਾ ਚੱਲ ਠੀਕ ਹੈ। ਤੇ ਆਹ ਆਪਣੀ ਹੈਗੀ ਬਾਟਮ ਚਿਕਨ ਦੀ, ਠੀਕ ਹੈ। ਤੇ ਇਹਦੇ ਨਾਲ ਆਹ ਬਾਟਮ ਗਈ ਨਹੀਂ ਹੈ, ਆਹ ਦੁਪੱਟਾ ਹੋ ਗਿਆ ਪਲੇਨ ਵਾਈਟ। ਤੇ ਸ਼ਰਟ ਦੇਖੋ ਤੁਸੀਂ ਇਹਦੇ ਨਾਲ ਦੀ, ਇਹਦੇ ਤੇ ਵੀ ਲੈਸਾਂ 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 ਲੱਗੀਆਂ। ਤੇ ਆਹ ਦੇਖੋ ਡਬਲ ਇੱਥੇ ਲੈਸ ਲਵਾਈ ਆ, ਇੱਥੇ ਤੇ ਲੈਸ ਲਵਾਈ ਆ, ਤੇ ਉਸ ਤੋਂ ਬਾਅਦ ਬਾਹਾਂ ਤੇ ਸੇਮ ਹੀ ਲੈਸ ਲਵਾਈ ਆ, ਹਨਾ।
ਚਾਕਾਂ ਤੇ।
ਇੱਕ ਇਹਦੇ ਲੱਗੀ ਹੋਈ ਆ ਗਲੇ ਤੇ।
ਤੇ ਗਲੇ ਤੇ।
ਵੈਸੇ ਗਲੇ ਤੇ ਮੈਂ ਦੀ ਨੂੰ ਕਿਹਾ ਸੀ ਡਿਜ਼ਾਈਨ ਆਏ ਕਰਕੇ ਲਾਉਣ ਨੂੰ, ਦੀ ਕਹਿੰਦੇ ਚੱਲ ਮੈਂ ਕਿਹਾ ਮੈਂ ਲਾ ਦਿੰਦੀ। ਮੈਂ ਕਿਹਾ ਚੱਲ ਕੋਈ ਨਹੀਂ, ਐਂ ਵੀ ਨਹੀਂ ਕਿਸੇ ਦੇ ਗਲੇ ਦਾ ਬਣਿਆ ਹੋਇਆ ਆਪਣਾ।
ਵੀਰਪਾਲ ਨੇ ਉਹ ਵੀ ਜੀ ਨੀਚੇ ਨੂੰ ਗਿਆ ਸੀ ਬਣਾਉਣ ਨੂੰ।
ਹਾਂ ਵੀ ਉਹ ਜਿਹੜੀ ਆਏ ਆ ਜਿਹੜੀ ਆਹ ਸ਼ਰਟ ਤੇ ਬਣੀ ਸੀਗੀ ਉਵੇਂ ਕਿਹਾ ਸੀ ਮੈਂ ਕਿਹਾ ਚੱਲ ਕੋਈ ਨਹੀਂ, ਨਵਾਂ ਡਿਜ਼ਾਈਨ ਬਣ ਗਿਆ। ਤੇ ਆਹ ਵੀ ਹੁਣ ਆਪਾਂ ਛੇਤੀ ਪਾਵਾਂਗੇ ਸੂਟ। ਇਹ ਹੋ ਗਿਆ ਆਪਣਾ ਵਾਈਟ ਐਂਡ ਬਲੈਕ ਸੂਟ। ਲਓ ਜੀ, ਤੇ ਆਹ ਸੂਟ ਮੈਂ ਤੁਹਾਨੂੰ ਇੱਕ ਦਿਖਾਇਆ ਸੀਗਾ, ਆਹ ਜਿੱਦਣ ਆਪਣੇ ਸਟਿਚ ਹੋ ਕੇ ਆਏ ਸੀਗੇ ਸੂਟ, ਤੇ ਇਹਦੇ ਨਾਲ ਨਾ ਜਿਹੜਾ ਦੁਪੱਟਾ ਸੀਗਾ, ਮੇਰੇ ਦੁਪੱਟੇ 'ਚ ਵੀ ਕਮੀ ਛੱਡਤੀ ਸੀ ਉਹਨੇ। ਜਿਹੜੇ ਦੁਪੱਟਾ ਸੀਗਾ ਦੇਖੋ, ਇਹਦੇ 'ਚ ਆਹ ਕਲਰ ਤਾਂ ਉਹਨੇ ਪਾਤੇ, ਬਟ ਜਿਹੜਾ ਵਰਕ ਆ, ਜਿਵੇਂ ਆਹ ਦੇਖੋ
ਉਹਦੇ ਜ਼ਿਆਦਾ ਔਰੇਂਜ ਸੀਗਾ।
ਆਹ ਸੀ ਜਿਹੜਾ ਵਰਕ ਸੀਗਾ, ਇਹਦੇ 'ਚ ਨਾ ਜ਼ਿਆਦਾ ਔਰੇਂਜ ਸੀਗਾ। ਤੇ ਉਹਨੇ ਕੀ ਕੀਤਾ, ਉਹਨੇ ਆਹ ਗ੍ਰੀਨ ਤੇ ਆਹ ਕਲਰ ਪਾਤਾ, ਔਰੇਂਜ ਪਾਇਆ ਹੀ ਨਹੀਂ। ਫਿਰ ਮੈਂ ਜੋਤ ਭਾਬੀ ਨੂੰ ਕਿਹਾ, ਮੈਂ ਕਿਹਾ ਬਈ ਵੀ ਐਂ ਕਰਕੇ ਮੈਂ ਉਹਨੂੰ ਕਿਹਾ ਸੀ ਔਰੇਂਜ ਕਲਰ ਪਾ ਦੇ, ਸਾਨੂੰ ਆਂਦਾ ਹੁੰਦਾ ਹੀ ਨਹੀਂ ਔਰੇਂਜ ਕਲਰ, ਕਹਿੰਦਾ ਮੈਂ ਸੂਟ ਕਰੂੰ ਕਿਵੇਂ ਚੁੰਨੀ ਨੂੰ। ਮੈਂ ਕਿਹਾ ਚੱਲ ਠੀਕ ਆ, ਅਸੀਂ ਲੈ ਆਵਾਂਗੇ ਘਰੇ। ਜੋ ਭਾਬੀ ਨੂੰ ਫੜਾਇਆ, ਭਾਬੀ ਗਈ 10 ਮਿੰਟਾਂ ਚ ਉਹਨੇ ਆਹ ਔਰੇਂਜ ਕਲਰ ਵਿੱਚ ਵਿੱਚ ਡੱਬ ਪਾ ਕੇ ਦਿੱਤੀ। ਮਤਲਬ ਵੀ ਉਹ ਐਂ ਹੁੰਦਾ ਵੀ ਜਾਣ ਪਛਾਣ ਦਾ, ਹਾਂ ਸੁਣਦੇ ਨਹੀਂ ਹੁੰਦੇ।
ਆਏ ਨਾ ਇਹ ਸੁਣਦੇ ਨਹੀਂ ਹੁੰਦੇ ਗੇ।
ਜਿਵੇਂ ਹੁਣ ਉਹ ਡੇਲੀ ਜਾਂਦੇ ਆ ਨਾ, ਉਹਨਾਂ ਦੀ ਸੁਣਦੇ ਆ, ਆਪਣੇ ਨਹੀਂ ਸੁਣਦੇ। ਤੇ ਆਹ ਮੇਰੀ ਸ਼ਰਟ ਸੀਗੀ, ਆਹ ਬਾਜੂ ਤੇ ਵਰਕ ਕੀਤਾ ਹੋਇਆ। ਅਮਰਿੰਦਰ ਨੇ ਜਿਵੇਂ ਔਰਗੈਂਜ਼ਾ ਦੀ ਲੈਸ ਲਵਾਈ ਆ, ਸੇਮ ਸੇਮ ਮੇਰੇ ਔਰਗੈਂਜ਼ਾ ਦੀ ਲੈਸ ਲੱਗੀ ਵੀ ਆ। ਤੇ ਇਹਦੇ ਜਿਹੜਾ ਆਪਾਂ ਕੱਟ ਪਾ ਕੇ ਹੈਗੀ ਇੱਥੇ ਲੈਸ ਲਵਾਈ ਆ, ਸੇਮ ਕਲਰ ਦੀ ਮਿਲ ਗਈ ਆਪਾਂ ਨੂੰ ਤੇ ਆਪਾਂ ਸੇਮ ਕਲਰ ਦੀ ਲਵਾ ਲਈ।
ਸਲਵਾਰ
ਤੇ ਲੈਸ ਅਸੀਂ ਮੋਸਟਲੀ ਇੱਥੋਂ ਲੈ ਕੇ ਆਉਣਾ ਹੁੰਦਾ ਮੰਡੀੋਂ ਹੀ, ਬਠਿੰਡੇ ਤੋਂ ਅਸੀਂ ਬਹੁਤ ਰੇਅਰ ਚਾਂਸ 'ਚ ਹੀ ਲੈ ਕੇ ਆਉਣਾ ਹੁੰਦਾ।
ਉਹ ਤਾਂ ਜੇ ਕਈ ਵਾਰੀ ਮਿਲੇ ਮੁਲੇ ਨਾ ਜਾਂ ਇੱਥੋਂ ਮਿਲੇ ਨਾ ਫਿਰ ਲੈ ਆਉਣਾ।
ਜੇ ਕਈ ਵਾਰੀ ਗਏ ਹੋਗੇ ਤਾਂ ਲੈ ਆਉਣਾ। ਤੇ ਹੁਣ ਆਪਣੇ ਆ ਗਏ ਲਾਸਟ ਸੂਟ, ਤੇ ਇਹ ਹੈਗਾ ਮਸਲੀਨ ਦਾ ਦੁਪੱਟਾ, ਤੇ ਆਹ ਹੈਗਾ ਆਪਣੇ ਕਾਟਨ ਦੇ ਸੂਟ। ਇਹ ਸੂਟ ਵੀ ਆਪਾਂ ਵਧੀਆ ਤਿਆਰ ਕਰਾਏ ਆ, ਇੰਨੇ ਵਧੀਆ, ਮਤਲਬ ਵੀ ਲੈਸ ਲਵਾ ਕੇ ਕੱਟ ਪਵਾ ਕੇ ਲਵਾਈ ਆਉਂਦਾ, ਪਰ ਅਲੱਗ-ਅਲੱਗ ਲੈਸ ਲਵਾਈ ਆ। ਦੇਖੋ ਇਹਦੇ ਆਪਾਂ ਫਰੰਟ ਤੇ ਇੱਥੇ ਕੱਟ ਪਵਾ ਕੇ ਐਂ ਜਾਲੀ ਜਿਹੀ ਲੈਸ ਲਵਾ ਲਈ, ਪਰਪਲ ਕਲਰ ਦੀ ਆਪਾਂ ਲਵਾ ਲਈ ਪਾਈਪਿੰਗ।
ਪਾਈਪਿੰਗ।
ਗਲਾ ਇਹਦਾ ਜਮਾ ਸਿੰਪਲ ਤੇ ਉਹ ਰੱਖਿਆ ਆਪਾਂ ਚੌਰਸ, ਤੇ ਜਿਹੜੀ ਫਰੰਟ ਕੀਤਾ ਵਾ ਉਵੇਂ ਹੀ ਪਾਉਂਦੀ ਠੀਕ ਆ। ਤੇ ਜਿਹੜੇ ਇਹ ਸੂਟ ਆ ਮੇਰੇ ਤੇ ਮਨਿੰਦਰ ਦਾ ਜਮਾ ਸੇਮ ਸੇਮ ਆ ਪਏ ਆ, ਦਿਖਾਈ ਮਨਿੰਦਰ। ਹਾਂ, ਇੱਕ ਆ ਪਿਆ, ਇਹਦੀ ਬਾਟਮ ਪਈ ਆ, ਆਹ ਸੀ।
ਹਾਂਜੀ, ਤੇ ਜਿਹੜੇ ਇਹ ਆਪਾਂ ਸੂਟ ਰੈਡੀ ਕਰਵਾਏ ਹੋਏ ਸੀਗੇ ਹਨਾ, ਆਪਾਂ ਤੁਹਾਨੂੰ ਸਮਰ ਕਲੈਕਸ਼ਨ ਦੇ ਆਪਣੇ ਸੂਟ ਸੀਗੇ, ਉਹ ਤੁਹਾਨੂੰ ਮੈਂ ਦਿਖਾ ਦੇ। ਇਹ ਬਸ ਇਨਫ ਇਨਫ ਹੀ ਆਉਂ ਤਾਂ ਵੈਸੇ, ਬਟ ਆਏਂ ਵੀ ਹੁਣ ਜਿਵੇਂ ਜੂਨ ਜੁਲਾਈ ਆ ਜਾਣੇ ਤੇ ਉਦੋਂ ਕਈ ਵਾਰੀ ਜੀ ਆਪਣਾ ਕਰਨ ਲੱਗ ਜਾਂਦਾ, ਜਿਵੇਂ ਆਪਾਂ ਸ਼ਾਪ ਤੇ ਜਾਂਦੇ ਹਾਂ ਵੀ ਆਹ ਸੂਟ ਪਸੰਦ ਆ ਗਿਆ ਤਾਂ ਆਪਾਂ ਲੈ ਲਈਏ, ਪ੍ਰਿੰਟ ਸੋਹਣਾ ਹੈ, ਉਹ ਤਾਂ ਫਿਰ ਅਸੀਂ ਛੱਡ ਦਿੰਦੇ ਹੁੰਦੇ।
ਪ੍ਰਿੰਟ ਸੋਹਣਾ ਹੈ।
ਮੈਂ ਆਦਤ ਹੀ ਹੈ, ਮੰਮੀ ਹੋਰਾਂ ਸਾਨੂੰ ਬੋਲਦੇ ਆ, ਮੰਮੀ ਹੋਰਾਂ ਕਹਿੰਦੇ ਇੰਨੇ ਸੂਟ ਪਏ, ਇੰਨੇ ਸੂਟ ਪਏ, ਅਸੀਂ ਕਹਿੰਦੇ ਕੋਈ ਨਹੀਂ, ਨਵੀਂ ਚੀਜ਼ ਵੀ ਪਾਉਣੀ ਚਾਹੀਦੀ ਹੈ ਹਨਾ। ਤੇ ਇੱਕ ਮੇਰੀ ਤੇ ਅਮਰਿੰਦਰ ਦੀ ਹੈਗੀ ਚੋਇਸ ਸਟ੍ਰੇਟ ਸਲਵਾਰਾਂ ਤੇ ਜਿਹੜੇ ਨਾਲ ਫਰੋਕ ਹੋਣ ਚੱਲੀ ਆ ਨਾ, ਤੇ ਉਹ ਅਸੀਂ ਜ਼ਰੂਰ ਸਟਿਚ ਕਰਾਉਣੇ ਆ।
ਹੂੰ।
ਤੇ ਉਹ ਐਂ ਵੀ ਸਾਨੂੰ ਡਿਫਰੈਂਟ ਜਿਹਾ ਕੋਈ ਪ੍ਰਿੰਟ ਮਿਲ ਜੇ ਨਾ, ਜਦੋਂ ਆਪਾਂ ਬਠਿੰਡੇ ਗਏ ਆਪਾਂ ਦੇਖ ਕੇ ਕੋਈ ਡਿਫਰੈਂਟ ਜਿਹਾ ਪ੍ਰਿੰਟ ਦਾ ਫਿਰ ਲੈ ਕੇ ਆਵਾਂਗੇ ਆਪਾਂ, ਤੇ ਉਹ ਜ਼ਰੂਰ ਸਟਿਚ ਕਰਾਉਣਾ ਆਪਾਂ। ਅਮਰਿੰਦਰ ਮੈਂ ਕਹੀ ਜਾਂਦੀ ਆ, ਜਦੋਂ ਵੀ ਮੈਨੂੰ ਅਮਰਿੰਦਰ ਕੋਈ ਨਾ ਕੋਈ ਰੀਲ ਦਿਖਾਉਂਦੀ ਆ ਵੀ ਭਲਾ ਤੇ ਮੈਂ ਕਹਿੰਦੀ ਇਹ ਆਪਾਂ ਤਾਂ ਆਹ ਤਾਂ ਬਣਾਉਣੀ ਹੀ ਬਣਾਉਣੀ। ਹੁਣ ਬਾਕੀ ਆਏ ਆ ਨਾ, ਹੁਣ ਗਰਮੀ ਕਰਕੇ ਅਸੀਂ ਬਹੁਤ ਘੱਟ ਬਾਹਰ ਨਿਕਲਦੇ ਹਾਂ।
ਜਾਂਦੀਆਂ ਨਹੀਂ ਕਿਤੇ।
ਹਾਂ, ਤੇ ਜੇ ਜਿੱਦਣ ਮੈਂ ਵੀ ਵਰਗਿਆਂ ਨਾਲ ਗਏ ਜਾਂ ਦਿਲ ਕੁਛ ਨਾਲ ਜਿੱਦਣ ਵੀ ਗਏ,
ਇੱਕ ਤਾਜ ਵਤਨ ਕਰਕੇ ਵੀ ਨੀ ਜੀਗਾ।
ਹਾਂ, ਤਾਂ ਯਤਨ ਕਰਕੇ ਸਾਡਾ ਜੀ ਨਹੀਂ ਕਰਦਾ ਘਰੇ ਜਾਣ ਨੂੰ।
ਅੱਗੇ ਬੋਰ ਬੂਰ ਹੁੰਦੀਆਂ ਰਹਿੰਦੀਆਂ ਸੀ ਅਸੀਂ ਘਰੇ, ਹੁਣ ਠੀਕ ਹੈ ਮਾਹੌਲ।
ਹੁਣ ਅਸੀਂ ਉਹਨਾਂ ਨੂੰ ਜਦੋਂ ਮਤਲਬ ਉਹ ਸੁੱਤੀ ਪਈ ਹੈ, ਸੁੱਤੀ ਤਾਂ ਆਬਵੀਅਸਲੀ ਉਹ ਨਾ ਸੁਬਾਹ ਤੋਂ ਲੈ ਕੇ ਸੁੱਤੀ ਰਹਿੰਦੀ ਆ, ਪਰ ਉਹ ਸੁੱਤੀ ਪਈ ਨੂੰ ਜਦੋਂ ਅਸੀਂ ਵਿਚਾਲੇ ਪਾ ਕੇ ਪੈ ਜਾਂਦੇ ਨਾ, ਸਾਨੂੰ ਐਂ ਲੱਗਦਾ ਵੀ ਬਸ ਉਹ ਖੇਡੀ ਜਾਂਦੀ ਸਾਡੇ ਨਾਲ, ਮਤਲਬ ਇੰਨੀ ਸੈਟੀਸਫੈਕਸ਼ਨ ਜੀ ਮਿਲਦੀ ਆ।
ਹੂੰ। ਸ਼ਾਮ ਜੇ ਨੂੰ ਵੀ ਖੇਡਦੀ ਆ ਉਹ।
ਹਾਂ, ਸ਼ਾਮ ਨੂੰ ਵੀ ਖੇਡਦੀ ਆ। ਉਦੋਂ ਅਸੀਂ ਮੂਵੀ ਦੇਖਣ ਗਏ, ਮੂਵੀ ਦੇਖ ਕੇ ਆ ਕੇ ਸਾਨੂੰ ਜਦੋਂ ਅਸੀਂ ਘਰੇ ਵੜ ਗਏ, ਸਾਨੂੰ ਆਏਂ ਸੀ ਮੰਮੀ ਨੇ ਕਹਿੰਦਾ 10 ਮਿੰਟ ਕੋਲੇ ਨਹੀਂ ਆਉਣਾ, ਹੱਥ ਧੋ ਕੇ ਆਓ, ਕੱਪੜੇ ਬਦਲ ਕੇ ਆਓ, ਐਂ ਕਰਕੇ ਆਓ।
ਮੈਂ ਤਾਂ ਨਹਾ ਕੇ ਫਟਾਫਟ ਆ ਗਈ ਸੀਗੀ।
ਅਮਰਿੰਦਰ ਦਾ ਫਟਾਫਟ ਨਹਾ ਕੇ ਆ ਗਈ। ਮੇਰੇ ਤਾਂ ਇੰਨੀ ਜੀ ਕਰੀ, ਮੈਂ ਕਰੀ ਮੈਂ ਚੱਕ ਲਾ, ਆਂਟੀ ਮੈਨੂੰ ਕਰੀ ਜਾਵੇ ਚੱਲ ਬਾਹਰ, ਚੱਲ ਬਾਹਰ, ਧੋ ਕੇ ਆਓ ਹੱਥ, ਆਪ ਤਾਂ ਮੂਵੀ ਦੇਖ ਕੇ ਆਇਆ, ਕੁੜੀ ਨੂੰ ਬਿਮਾਰ ਕਰੂੰਗਾ ਐਂ ਕਰੂੰਗਾ। ਆਂਟੀ ਨੇ ਮੈਨੂੰ ਬਾਹਰ ਕੱਢਤਾ, ਤਾਂ ਕਰਕੇ ਥੋੜਾ ਘੱਟ ਜੀ ਕਰਦਾ ਜਾਣ ਨੂੰ ਹਨਾ ਬਾਹਰ। ਬਟ ਆਪਾਂ ਜਾਵਾਂਗੇ ਤੇ ਉਹ ਫਰੋਕ ਵਾਲੇ ਤਾਂ ਜ਼ਰੂਰ ਆਪਾਂ ਲੈ ਕੇ ਹੀ ਆਉਣੇ ਆ, ਤੇ ਜਲਦੀ ਤੋਂ ਜਲਦੀ ਆਪਾਂ ਸੂਟ ਵੀ ਵੇਅਰ ਕਰਨੇ ਆ, ਕਿਉਂਕਿ ਉਹ ਆਏ ਆ ਵੀ ਘਰੇ ਰਹਿ ਕੇ ਤੇ ਵੇਅਰ ਵੀ ਨਹੀਂ ਹੁੰਦੇ, ਜੇ ਆਪਾਂ ਬਾਹਰ ਅੰਦਰ ਜਾਵਾਂਗੇ ਫੇਰ ਹੀ ਪਾਏ ਜਾਣਗੇ ਹਨਾ।
ਹੂੰ।
ਤੇ ਸੂਣ ਆਪਾਂ ਕਿਤੇ ਨਾ ਕਿਤੇ ਜਾ ਆਵਾਂਗੇ, ਕੋਈ ਗੱਲ ਨਹੀਂ ਗੀ। ਤੇ ਅੱਜ ਦੇ ਵਲੌਗ ਦਾ ਫਿਰ ਆਪਾਂ ਇੱਥੇ ਹੀ ਕਰਦੇ ਆਂ ਐਂਡ। ਹੋਪਫੁਲੀ ਤੁਹਾਨੂੰ ਸੂਟ ਕਲੈਕਸ਼ਨ ਵਲੌਗ ਸਾਡਾ ਵਧੀਆ ਲੱਗਿਆ ਹੋਊਗਾ। ਜੇ ਵਧੀਆ ਹੋਊ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ press. Till then bye bye, take care, good night, good night.